ਤਰਨਤਾਰਨ ਇੱਕ ਜ਼ਿਲ੍ਹਾ ਜੋ ਸਿਰਫ ਨਕਸ਼ੇ ਤੇ ਨਹੀਂ, ਸਿੱਖ ਇਤਿਹਾਸ ਦੇ ਦਿਲ 'ਚ ਵਸਦਾ ਹੈ। ਪੰਜਾਬ ਦੇ ਦੱਖਣ ਪੱਛਮ 'ਚ ਵਸਿਆ ਤਰਨਤਾਰਨ ਆਪਣੇ ਨਾਮ ਵਾਂਗ ਤਰਨ ਮਤਲਬ ਪਾਰ ਲੰਘਣਾ, ਤਾਰਨ ਮਤਲਬ ਮੁਕਤੀ। ਇਹ ਨਾਮ ਖੁਦ ਗੁਰੂ ਅਰਜਨ ਦੇਵ ਜੀ ਨੇ ਰੱਖਿਆ ਸੀ। ਸਾਲ ਪੰਦਰਾਂ ਸੌ ਨੱਬੇ ਦੇ ਕਰੀਬ ਗੁਰੂ ਸਾਹਿਬਾਨ ਨੇ ਇੱਥੇ ਬਣਾਇਆ ਸਿੱਖ ਧਰਮ ਦਾ ਇੱਕ ਵੱਡਾ ਤੀਰਥ, ਤਰਨਤਾਰਨ ਸਾਹਿਬ ਦਾ ਸਰੋਵਰ, ਜਿਸ ਨੂੰ ਸਿੱਖ ਇਤਿਹਾਸ 'ਚ ਸਭ ਤੋਂ ਵੱਡਾ ਸਰੋਵਰ ਕਿਹਾ ਜਾਂਦਾ ਹੈ। ਇਹ ਧਰਤੀ ਸਿਰਫ ਆਰਾਧਨਾ ਦੀ ਨਹੀਂ, ਬਲਕਿ ਬਲੀਦਾਨ ਅਤੇ ਬਹਾਦਰੀ ਦੀ ਵੀ ਨਿਸ਼ਾਨੀ ਹੈ। ਅਠਾਰਾਂ ਸੌ ਦੇ ਦਹਾਕੇ 'ਚ ਮਹਾਰਾਜਾ ਰਣਜੀਤ ਸਿੰਘ ਨੇ ਇੱਥੇ ਗੁਰਦੁਆਰੇ ਦੀ ਮੁੜ ਮੁਰੰਮਤ ਕਰਵਾਈ ਅਤੇ ਤਰਨਤਾਰਨ ਨੂੰ ਇੱਕ ਮਹੱਤਵਪੂਰਨ ਕੇਂਦਰ ਬਣਾਇਆ। ਫਿਰ ਆਉਂਦਾ ਹੈ ਉੱਨੀ ਸੌ ਦਾ ਸਮਾਂ, ਜਦ ਗੁਰਦੁਆਰਾ ਸੁਧਾਰ ਲਹਿਰ ਨੇ ਪੰਜਾਬ ਦੀ ਨਵੀਂ ਚੇਤਨਾ ਜਗਾਈ ਤੇ ਤਰਨਤਾਰਨ ਇਸ ਲਹਿਰ ਦਾ ਮਜ਼ਬੂਤ ਕੇਂਦਰ ਬਣਿਆ। ਇਹ ਜ਼ਿਲ੍ਹਾ ਬ੍ਰਿਟਿਸ਼ ਰਾਜ ਵਿੱਚੋਂ ਲੰਘਿਆ, ਵੰਡ ਦਾ ਦੁੱਖ ਵੇਖਿਆ ਅਤੇ ਖੇਤੀਬਾੜੀ ਦੇ ਰੂਪ 'ਚ ਇੱਕ ਨਵੀਂ ਤਾਕਤ ਬਣ ਕੇ ਉੱਭਰਿਆ। ਅਤੇ ਫਿਰ ਆਇਆ ਦੋ ਹਜ਼ਾਰ ਛੇ ਦਾ ਸਮਾਂ, ਜਦ ਤਰਨਤਾਰਨ ਨੂੰ ਅਧਿਕਾਰਿਕ ਤੌਰ ਤੇ ਪੰਜਾਬ ਦਾ ਨਵਾਂ ਜ਼ਿਲ੍ਹਾ ਘੋਸ਼ਿਤ ਕੀਤਾ ਗਿਆ। ਅੱਜ ਦਾ ਤਰਨਤਾਰਨ ਸਿੱਖ ਇਤਿਹਾਸ, ਵੀਰਤਾ ਤੇ ਪੰਜਾਬੀ ਸੱਭਿਆਚਾਰ ਦਾ ਜਿੰਦਾ ਸਬੂਤ ਹੈ। ਇੱਥੇ ਦੀ ਮਿੱਟੀ ਅਜੇ ਵੀ ਗੁਰੂ ਅਰਜਨ ਦੇਵ ਜੀ ਦੀ ਅਗਵਾਈ, ਮਹਾਰਾਜਾ ਰਣਜੀਤ ਸਿੰਘ ਦੀ ਰਿਆਸਤ ਤੇ ਸਿੱਖ ਜਥਿਆਂ ਦੀ ਬਹਾਦਰੀ ਦੀਆਂ ਕਹਾਣੀਆਂ ਸੁਣਾਉਂਦੀ ਹੈ। ਤਰਨਤਾਰਨ ਇੱਕ ਜ਼ਿਲ੍ਹਾ ਨਹੀਂ, ਇੱਕ ਆਤਮਿਕ ਵਿਰਾਸਤ, ਇੱਕ ਇਤਿਹਾਸ ਤੇ ਇੱਕ ਸ਼ਾਨ ਹੈ, ਜਿਸ ਨੂੰ ਪੰਜਾਬ ਅੱਜ ਵੀ ਮਾਣ ਨਾਲ ਸਿਰ ਉੱਤੇ ਰੱਖਦਾ ਹੈ।